ਦਾਨ ਦਿਓ ਇਨਹੀਂ ਕੋ ਭਲੋ ਔਰ ਆਨ ਕੋ ਦਾਨ ਨਾ ਲਾਗਤ ਨਹੀਂ ਕੋ। ਇੱਕ ਇਹ ਵੀ ਗੱਲ ਸਮਝਾ ਵੀ ਦਾਨ ਵੀ ਨਹੀਂ ਹੈ ਕਿ ਉਹਦੇ ਦਿੱਤੇ ਦੇ ਵਿੱਚੋਂ ਆਪਾਂ ਦਿੱਤੇ ਆ। ਸਿੱਖ ਸਿੱਖ ਦੀ ਬਾਂਹ ਫੜ ਲਵੇ, ਇਸ ਤੋਂ ਵੱਡੀ ਰੀਸ ਹੋਰ ਨਹੀਂ ਹੋ ਸਕਦੀ ਜੀ।
ਕੋਈ ਵੀ ਬੱਚਾ ਜਿਹੜਾ ਉਰੇ ਰੈਗੂਲਰ ਆ ਰਿਹਾ, ਵੀ ਘੋੜਿਆਂ ਵਾਲੇ ਗੁਰਦੁਆਰੇ ਰੈਗੂਲਰ ਆ ਕੇ ਉਰੇ ਗੱਤਕਾ ਸਿੱਖ ਰਿਹਾ, ਜਿਹੜੀ ਵੀ ਉਰੇ ਹਨਾ ਵੀ ਵਿੱਦਿਆ ਲੈ ਰਿਹਾ, ਉਸ ਦੀ ਆਪਾਂ ਸਾਰੀ ਜੋ ਵੀ ਹੋਊਗਾ ਆਪਾਂ ਸਾਰੀ ਜ਼ਿੰਮੇਵਾਰੀ ਚੱਕਣ ਨੂੰ ਤਿਆਰ। ਦੁਖਨਿਵਾਰਨ ਸਾਹਿਬ ਗਰਿੱਲ ਦੀ ਸੇਵਾ ਹੁੰਦੀ ਹੈ, ਗਰਿੱਲ ਜਿੱਦਾਂ ਪਾਲਿਸ਼ ਦੀ ਸੇਵਾ ਹੋ ਗਈ, ਰਾਸ਼ਨ ਦੀ ਸੇਵਾ ਹੋ ਗਈ। ਇਸ ਤੋਂ ਇਲਾਵਾ ਜਿੱਦਾਂ ਹੋਰ ਆਪਾਂ ਨੂੰ ਗੁਰਸਿੱਖ ਪਰਿਵਾਰ ਹੁੰਦੇ ਆ, ਉਹਨਾਂ ਦੇ ਘਰ ਘਰ ਜਾ ਕੇ ਹਨਾ ਜਿੱਦਾਂ ਜ਼ਖਮ ਹੁੰਦੇ ਨੇ, ਪੱਟੀ ਦੀ ਸੇਵਾ ਘਰ ਘਰ ਚੱਲਦੀ ਹੈ ਜੀ ਆਪਣੀ। ਜਿਹੜੇ ਵੀ ਬੈੱਡ ਤੇ ਨੇ ਹਨਾ, ਨਹੀਂ ਕਮਾਉਂਦੇ ਹੈਗੇ, ਲੋੜਵੰਦ ਨੇ, ਉਹ ਕਿਸੇ ਵੀ ਜ਼ਰੂਰੀ ਨਹੀਂ ਵੀ ਉਹ ਸਿੱਖ ਨੇ ਜਾਂ ਕੋਈ ਵੀ ਕਿਸੇ ਵੀ ਧਰਮ ਦੇ, ਆਪਾਂ ਉਹ ਸਭ ਦੀ ਹੈਲਪ ਕਰਦੇ ਆ। ਉਹਦੇ ਵਿੱਚ ਜਾ ਕੇ ਘਰ ਘਰ ਆਪਾਂ ਰਾਸ਼ਨ ਦੀ ਸੇਵਾ ਆਪਣੀ ਰੋਜ਼ਾਨਾ ਚੱਲਦੀ। ਬੱਚੇ ਹੋਰ ਆਏ ਪਏ ਨੇ ਜਾਂ ਇਹਨਾਂ ਨੂੰ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤਾਂ ਉਸ ਚੀਜ਼ ਦੀ ਆਪਾਂ ਪੂਰੀ ਕਰਾਂਗੇ। ਜ਼ਰੂਰੀ ਨਹੀਂ ਵੀ ਇਹ ਨਾਭੇ ਦੇ ਵਿੱਚ ਆ, ਪਟਿਆਲੇ ਹੋਵੇ, ਰਾਜਪੁਰਾ ਹੋਵੇ ਜਾਂ ਸ਼ੰਭੂ ਹੋ ਗਿਆ, ਹਰ ਇੱਕ ਥਾਂ ਤੇ ਲਹਿਦਾ ਲਹਿਦਾ ਟੀਮਾਂ ਨੇ ਤੇ ਕੋਈ ਵੀ ਇੱਦਾਂ ਦਾ ਜਵਾਕ ਜੇ ਆਪ ਜੀ ਨੂੰ ਦਿਖਦਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਕਿ ਜਿਹੜੇ ਬੱਚੇ ਸਿੱਖੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਵੀ ਮੰਨ ਕੇ ਚਲੋ ਜੇ ਉਹਨਾਂ ਨੂੰ ਵਿੱਦਿਆ ਦੀ ਲੋੜ ਆ, ਜਿੱਦਾਂ ਡਾਕਟਰ ਵੀਰਾ ਆਪਣਾ ਨਿਹੰਗ ਸਿੰਘ ਹੈਗੇ ਨੇ ਹਨਾ, ਇਹ ਸੰਥਿਆ ਦਿੰਦੇ ਨੇ। ਇਸ ਤੋਂ ਇਲਾਵਾ ਜਿਹੜੀ ਆਪਣੀ ਦੁਨਿਆਵੀ ਪੜ੍ਹਾਈ ਆ, ਠੀਕ ਆ, ਸਕੂਲਾਂ ਦੀਆਂ ਫੀਸਾਂ ਨੇ, ਇਹਨਾਂ ਬੱਚਿਆਂ ਦੀ ਆਪਣੀ ਸੁਸਾਇਟੀ ਵਜੋਂ ਭਰੀਆਂ ਜਾਣਗੀਆਂ।
ਅਸੀਂ ਖੜ੍ਹੇ ਹਾਂ ਇਤਿਹਾਸਿਕ ਨਗਰੀ ਨਾਭਾ ਦੇ ਇਤਿਹਾਸਿਕ ਸਥਾਨ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਸਾਹਿਬ ਵਿਖੇ, ਜਿੱਥੇ ਇੱਥੋਂ ਦੇ ਕਥਾ ਪ੍ਰਚਾਰਕ ਨੇ ਜਿਹੜੇ ਡਾਕਟਰ ਮਨਿੰਦਰ ਸਿੰਘ ਜੀ, ਉਹਨਾਂ ਵੱਲੋਂ ਛੋਟੇ ਬੱਚਿਆਂ ਨੂੰ ਜਿੱਥੇ ਦਮਾਲੇ ਅਤੇ ਦਸਤਾਰ ਦੀ ਸਿਖਲਾਈ ਹੈ ਜਿਹੜੀ ਦਿੱਤੀ ਜਾਂਦੀ ਹੈ, ਉੱਥੇ ਛੋਟੇ ਬੱਚਿਆਂ ਨੂੰ ਸੰਥਿਆ ਜਿਹੜੀ ਗੁਰਬਾਣੀ ਦੀ ਲਗਾਤਾਰ ਉਹਨਾਂ ਵੱਲੋਂ ਜਾਰੀ ਹੈ ਅਤੇ ਸਵੇਰੇ ਸ਼ਾਮ ਕਥਾ ਵਿਚਾਰਾਂ ਜਿਹੜੀਆਂ ਸੰਗਤ ਨਾਲ ਕੀਤੀਆਂ ਜਾਂਦੀਆਂ ਨੇ। ਔਰ ਵਿਲੱਖਣ ਗੱਲ ਇਹ ਹੈ ਕਿ ਉਹਨਾਂ ਵੱਲੋਂ ਦਸਤਾਰਬੰਦੀ ਦੇ ਨਾਲ ਨਾਲ ਛੋਟੇ ਬੱਚਿਆਂ ਨੂੰ ਸ਼ਾਮ ਨੂੰ ਗੱਤਕੇ ਦੀ ਸਿੱਖਿਆ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਉਹਦੇ ਵਿੱਚ ਬੀਬੀਆਂ ਵੀ ਵੱਡੀ ਗਿਣਤੀ 'ਚ ਆਉਂਦੀਆਂ ਨੇ ਤੇ ਨੌਜਵਾਨ ਮੁੰਡੇ ਵੀ ਆਉਂਦੇ ਨੇ। ਤਿੰਨੋਂ ਚਾਰੋਂ ਸੇਵਾਵਾਂ ਨੇ ਜਿਹੜੀਆਂ ਉਹਨਾਂ ਵੱਲੋਂ ਲਗਾਤਾਰ ਇਸ ਸਥਾਨ 'ਤੇ ਨਿਭਾਈਆਂ ਜਾ ਰਹੀਆਂ ਨੇ। ਇੱਕ ਬੱਚਾ ਅਸੀਂ ਤੁਹਾਨੂੰ ਮਿਲਾਉਂਦੇ ਹਾਂ, ਨਵਜੋਤ ਸਿੰਘ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਕਲੋਨੀ 'ਚੋਂ ਡੇਲੀ ਇੱਥੇ ਗੱਤਕਾ ਸਿੱਖਣ ਲਈ ਆਉਂਦਾ ਸੀ, ਪਰ ਉਹਦਾ ਸਾਈਕਲ ਹੈ ਜਿਹੜਾ ਗੁਰੂ ਘਰ ਤੋਂ ਚੋਰੀ ਹੋ ਗਿਆ। ਲੋੜਵੰਦ ਪਰਿਵਾਰ ਹੋਣ ਕਰਕੇ ਸਾਈਕਲ ਹੈ ਜਿਹੜਾ ਨਹੀਂ ਲਿੱਤਾ ਗਿਆ ਤੇ ਬਾਬਾ ਜੀ ਵੱਲੋਂ ਸੰਗਤ ਨੂੰ ਬੇਨਤੀ ਕੀਤੀ ਗਈ ਔਰ ਪਟਿਆਲਾ ਤੋਂ ਵਿਸ਼ੇਸ਼ ਤੌਰ ਤੇ ਦਲ ਪੰਥ ਸੁਸਾਇਟੀ ਹੈ ਜਿਹੜੀ, ਉਹ ਸਿੰਘ ਨੇ ਜਿਹੜੇ ਨਵਾਂ ਸਾਈਕਲ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਖੜਾ ਲੈ ਕੇ ਆਏ ਨੇ। ਸਾਡੇ ਨਾਲ ਹੈ ਬੱਚਾ ਨਵਜੋਤ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਪੁੱਤਰ, ਕੀ ਨਾਮ ਹੈ ਤੁਹਾਡਾ?
ਨਵਜੋਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
8th।
ਕਿਵੇਂ ਸਾਈਕਲ ਕਿਵੇਂ ਚੋਰੀ ਹੋਇਆ ਤੁਹਾਡਾ?
ਮੈਂ ਸੰਥਿਆ ਮੰਜੀ ਸਾਹਿਬ ਗੁਰਦੁਆਰੇ ਕਥਾ ਸੁਣਨ ਆਇਆ ਸੀਗਾ, ਉੱਥੇ ਸਾਈਕਲ ਬਾਹਰ ਖੜਾਇਆ ਸੀਗਾ, ਸਾਈਕਲ ਫਿਰ ਚੋਰੀ ਹੋ ਗਿਆ। ਫਿਰ ਬਾਅਦ ਚੋਂ
ਡੇਲੀ ਆਉਂਦੇ ਹੋ ਗੱਤਕਾ ਸਿੱਖਣ?
ਹਾਂਜੀ।
ਸੰਥਿਆ ਵੀ ਲੈਂਦੇ ਹੋ?
ਹਾਂਜੀ।
ਅੱਛਾ, ਫੇਰ?
ਫਿਰ ਬਾਬਾ ਜੀ ਨੇ ਸਾਈਕਲ ਵੀ ਉੱਥੇ ਕੀਤੀ, ਫਿਰ ਸਾਈਕਲ ਲੈ ਕੇ ਦਿੱਤਾ ਉਹਨਾਂ ਨੇ।
ਸਿੰਘ ਸਾਹਿਬ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਧੰਨਵਾਦ ਤੁਹਾਡਾ, ਤੁਸੀਂ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਹੈ, ਬੱਚੇ ਦਾ ਸਾਈਕਲ ਚੋਰੀ ਹੋ ਗਿਆ ਸੀ। ਕਿਵੇਂ ਦੇਖਦੇ ਹੋ, ਬੱਚਿਆਂ ਨੂੰ ਸੰਥਿਆ ਵੀ ਦਿੰਦੇ ਹੋ, ਦਸਤਾਰ ਦੀ ਸਿਖਲਾਈ, ਦਮਾਲੇ ਦੀ ਸਿਖਲਾਈ ਤੇ ਕਥਾ ਵਿਚਾਰਾਂ ਵੀ ਡੇਲੀ ਚੱਲਦੀਆਂ ਨੇ?
ਹਾਂਜੀ, ਦੇਖੋ, ਜਿਵੇਂ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਹੈ, ਦਾਨ ਦਿਓ ਇਨਹੀਂ ਕੋ ਭਲੋ ਔਰ ਆਨ ਕੋ ਦਾਨ ਨਾ ਲਾਗਤ ਨਿਕੋ। ਤੇ ਇੱਕ ਇਹ ਵੀ ਗੱਲ ਸਮਝ ਆ ਵੀ ਦਾਨ ਵੀ ਨਹੀਂ ਹੈ ਕਿ ਉਹਦੇ ਦਿੱਤੇ ਦੇ ਵਿੱਚੋਂ ਆਪਾਂ ਦਿੱਤੇ ਆ। ਸਿੱਖ ਸਿੱਖ ਦੀ ਬਾਂਹ ਫੜ ਲਵੇ, ਇਸ ਤੋਂ ਵੱਡੀ ਰੀਸ ਹੋਰ ਨਹੀਂ ਹੋ ਸਕਦੀ ਜੀ। ਤੇ ਜਿਹੜੇ ਬੱਚੇ ਲਾਇਕ ਨੇ, ਗੱਤਕਾ ਸਿੱਖਦੇ ਨੇ, ਸ਼ਸਤਰ ਵਿੱਦਿਆ ਦਾ ਅਭਿਆਸ ਕਰਦੇ ਨੇ, ਸੰਥਿਆ ਦਾ ਅਭਿਆਸ ਕਰਦੇ ਨੇ, ਕਥਾ ਰੋਜ਼ ਆ ਕੇ ਸੁਣਦੇ ਨੇ, ਜਿਹੜੇ ਬੱਚੇ ਲਾਇਕ ਨੇ ਤੇ ਉਹਨਾਂ ਦੀ ਸੇਵਾ ਕਰਨੀ ਉਹ ਸਾਰਿਆਂ ਦਾ ਫਰਜ਼ ਹੈ ਹੀ ਨੇ। ਤੇ ਦਲ ਪੰਥ ਸੇਵਾ ਸੁਸਾਇਟੀ ਪਟਿਆਲਾ, ਉਹਨਾਂ ਦੇ ਜਿਹੜੇ ਮੇਨ ਪ੍ਰਧਾਨ ਨੇ ਸਰਦਾਰ ਗੁਰਵਿੰਦਰ ਸਿੰਘ ਜੀ ਚੱਡਾ ਸਾਹਿਬ, ਉਹ ਵੀ ਸਾਡੇ ਵਿੱਚ ਨੇ। ਤੇ ਵਿਸ਼ੇਸ਼ ਤੌਰ ਤੇ ਆਪ ਪਟਿਆਲੇ ਤੋਂ ਸਾਈਕਲ ਖਰੀਦ ਕੇ ਟੈਂਪੂ ਦੇ ਵਿੱਚ ਲੱਦ ਕੇ ਸਪੈਸ਼ਲ ਪਟਿਆਲੇ ਤੋਂ ਇੱਥੇ ਬੱਚੇ ਨੂੰ ਦੇਣ ਵਾਸਤੇ ਉਹ ਆਏ ਨੇ ਜੀ। ਤੇ ਉਹਨਾਂ ਦਾ ਵੀ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਤੇ ਮੈਂ ਅਪੀਲ ਵੀ ਤੇ ਬੇਨਤੀ ਵੀ ਕਰਨੀ ਚਾਹਾਂਗਾ ਕਿ ਜਿੱਥੇ ਵੀ ਕੋਈ ਗਰੀਬ ਸਿੱਖ ਹੈ ਭਾਈ, ਤੇ ਉਹਨਾਂ ਦੀ ਬਾਂਹ ਫੜੀਏ, ਉਹਨਾਂ ਦਾ ਹੱਥ ਫੜੀਏ ਤੇ ਆਪਾਂ ਉਹਨਾਂ ਨੂੰ ਉਚੇਰੇ ਲੈ ਕੇ ਜਾਈਏ ਜੀ।
ਸਾਡੇ ਨਾਲ ਦਲ ਪੰਥ ਸੁਸਾਇਟੀ ਦੇ ਸੇਵਾਦਾਰ ਵੀ ਨੇ, ਜੋ ਵਿਸ਼ੇਸ਼ ਤੌਰ ਤੇ ਸਾਈਕਲ ਹੈ ਜਿਹੜਾ ਲੈ ਕੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ, ਬੱਚੇ ਦੀ ਬਹੁਤ ਮਦਦ ਕੀਤੀ ਹੈ ਤੁਸੀਂ, ਵਿਸ਼ੇਸ਼ ਤੌਰ ਤੇ ਪਟਿਆਲਿਓਂ ਸਾਈਕਲ ਲੈ ਕੇ ਆਏ ਹੋ?
ਦੇਖੋ, ਜਿਹੜੀ ਅਸੀਂ ਆਹ ਦਲ ਪੰਥ ਸੇਵਾ ਸੁਸਾਇਟੀ ਬਣਾਈ ਸੀਗੀ, ਪਹਿਲ ਤੌਰ 'ਤੇ ਅਸੀਂ ਇਹ ਸੋਚਦੇ ਸੀਗੇ ਵੀ ਜਿਹੜੇ ਬੱਚੇ ਵੀ ਗੁਰਬਾਣੀ ਦੇ ਨਾਲ ਜੁੜੇ ਹੋਏ ਨੇ, ਸੰਥਿਆ ਕਰਦੇ ਨੇ, ਹਰ ਇੱਕ ਜਿੱਦਾਂ ਗੱਤਕੇ ਦੇ ਵਿੱਚ ਜਿਹੜੇ ਵੀ ਗੁਰਮੁਖੀ ਜਿਹੜੇ ਵੀ ਹੈਗੇ ਨੇ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਸਾਡਾ ਇਹ ਰਹਿੰਦਾ ਵੀ ਪਹਿਲਾਂ ਉਹਨਾਂ ਦੀ ਸਾਰੀਆਂ ਚੀਜ਼ਾਂ ਪੂਰੀਆਂ ਕਰੀ ਜਾਣ। ਜਿਹੜੇ ਲੋੜਵੰਦ ਪਰਿਵਾਰ ਨੇ, ਚਾਹੇ ਇਹ ਵੀਰ ਸੀਗਾ ਸਾਡਾ ਛੋਟਾ, ਇਹਦੀ ਸਾਈਕਲ ਗੁੰਮੀ, ਜਾਂ ਕੋਈ ਇਸ ਤੋਂ ਇਲਾਵਾ ਹੋਰ ਵੀ ਆ, ਜਿਹੜੇ ਵੀ ਉਰੇ ਬੱਚੇ ਹੋਰ ਆਏ ਪਏ ਨੇ, ਜਾਂ ਇਹਨਾਂ ਨੂੰ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤਾਂ ਉਸ ਚੀਜ਼ ਦੀ ਆਪਾਂ ਪੂਰੀ ਕਰਾਂਗੇ। ਜ਼ਰੂਰੀ ਨਹੀਂ ਵੀ ਇਹ ਨਾਭੇ ਦੇ ਵਿੱਚ ਆ, ਪਟਿਆਲੇ ਹੋਵੇ, ਰਾਜਪੁਰਾ ਹੋਵੇ ਜਾਂ ਸ਼ੰਭੂ ਹੋ ਗਿਆ, ਹਰ ਇੱਕ ਥਾਂ 'ਤੇ ਲਹਿਦਾ ਲਹਿਦਾ ਟੀਮਾਂ ਨੇ। ਅਤੇ ਕੋਈ ਵੀ ਇੱਦਾਂ ਦਾ ਜਵਾਕ ਜੇ ਆਪ ਜੀ ਨੂੰ ਦਿਖਦਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਠੀਕ ਹੈ, ਦਲ ਪੰਥ ਸੇਵਾ ਸੁਸਾਇਟੀ ਪਟਿਆਲਾ, ਅਤੇ ਇਹਦੇ ਵਿੱਚ ਜਿਹੜਾ ਨੰਬਰ ਆ 9878942737, ਇਸ 'ਤੇ ਸਾਡੇ ਨਾਲ ਸੰਪਰਕ ਕਰਕੇ ਜਿਹੜੇ ਬੱਚੇ ਸਿੱਖੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਵੀ ਮੰਨ ਕੇ ਚਲੋ ਜੇ ਉਹਨਾਂ ਨੂੰ ਵਿੱਦਿਆ ਦੀ ਲੋੜ ਆ, ਜਿੱਦਾਂ ਡਾਕਟਰ ਵੀਰਾ ਆਪਣਾ ਨਿਹੰਗ ਸਿੰਘ ਹੈਗੇ ਨੇ, ਹੈ ਨਾ, ਇਹ ਸੰਥਿਆ ਦਿੰਦੇ ਨੇ।
ਹਾਂ, ਸੰਥਿਆ ਦਿੰਦੇ ਨੇ।
ਇਸ ਤੋਂ ਇਲਾਵਾ ਜਿਹੜੀ ਆਪਣੀ ਦੁਨਿਆਵੀ ਪੜ੍ਹਾਈ ਆ, ਠੀਕ ਆ, ਸਕੂਲਾਂ ਦੀਆਂ ਫੀਸਾਂ ਨੇ, ਇਹਨਾਂ ਬੱਚਿਆਂ ਦੀ ਆਪਣੀ ਸੁਸਾਇਟੀ ਵਜੋਂ ਭਰੀਆਂ ਜਾਣਗੀਆਂ। ਕੋਈ ਵੀ ਬੱਚਾ ਜਿਹੜਾ ਉਰੇ ਰੈਗੂਲਰ ਆ ਰਿਹਾ, ਵੀ ਘੋੜਿਆਂ ਵਾਲੇ ਗੁਰਦੁਆਰੇ ਰੈਗੂਲਰ ਆ ਕੇ ਉਰੇ ਗੱਤਕਾ ਸਿੱਖ ਰਿਹਾ, ਜਿਹੜੀ ਵੀ ਉਰੇ ਹੈ ਨਾ ਵੀ ਵਿੱਦਿਆ ਲੈ ਰਿਹਾ, ਉਸ ਦੀ ਆਪਾਂ ਸਾਰੀ ਜੋ ਵੀ ਹੋਊਗਾ ਆਪਾਂ ਸਾਰੀ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਹਾਂ।
ਪਟਿਆਲੇ ਵੀ ਹੋਰ ਸੰਸਥਾ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ ਜਿਹੜੀਆਂ ਤੁਸੀਂ ਨਿਭਾਉਂਦੇ ਹੋ?
ਹੋਰ ਆਪਦੀ ਦੁਖਨਿਵਾਰਨ ਸਾਹਿਬ ਗਰਿੱਲ ਦੀ ਸੇਵਾ ਹੁੰਦੀ ਹੈ, ਗਰਿੱਲ ਜਿੱਦਾਂ ਪਾਲਿਸ਼ ਦੀ ਸੇਵਾ ਹੋ ਗਈ, ਰਾਸ਼ਨ ਦੀ ਸੇਵਾ ਹੋ ਗਈ। ਇਸ ਤੋਂ ਇਲਾਵਾ ਜਿੱਦਾਂ ਹੋਰ ਆਪਾਂ ਨੂੰ ਗੁਰਸਿੱਖ ਪਰਿਵਾਰ ਹੁੰਦੇ ਆ, ਉਹਨਾਂ ਦੇ ਘਰ ਘਰ ਜਾ ਕੇ ਹੈ ਨਾ, ਜਿੱਦਾਂ ਜ਼ਖਮ ਹੁੰਦੇ ਨੇ, ਪੱਟੀ ਦੀ ਸੇਵਾ ਘਰ ਘਰ ਚੱਲਦੀ ਹੈ ਜੀ ਆਪਣੀ। ਇਸ ਤੋਂ ਇਲਾਵਾ ਜਿੱਦਾਂ ਵੀ ਆਪਾਂ ਨੂੰ ਕਿਤੋਂ ਫੋਨ ਆ ਜਾਂਦਾ, ਚਾਹੇ ਉਹ ਵਿਕਲਾਂਗ ਹੈ, ਚਾਹੇ ਕੋਈ ਜਿੱਦਾਂ ਹੈ ਨਾ ਕਿਸੇ ਸਾਈਕਲ ਗੁੰਮ ਹੈ, ਕਿਸੇ ਕੋਈ ਵੀ ਚੀਜ਼ ਦੀ ਹੋਵੇ ਤਾਂ ਉਹ ਆਪਾਂ ਲਹਿਦਾ ਤੌਰ 'ਤੇ ਕਰ ਲੈਂਦੇ ਹਾਂ। ਜਿਹੜੀ ਰੋਜ਼ਾਨਾ ਸੇਵਾ ਨੇ ਉਹ ਆਪਦੀ ਪਾਲਿਸ਼ ਦੀ ਸੇਵਾ ਚੱਲਦੀ ਹੁੰਦੀ ਹੈ ਕਿਸੇ ਵੀ ਗੁਰੂ ਘਰ ਦੇ ਵਿੱਚ ਕਿਤੇ ਵੀ, ਜਿੱਦਾਂ ਦੁਖਨਿਵਾਰਨ ਸਾਹਿਬ ਤਾਂ ਮੁੱਖ ਆ, ਵੀ ਉੱਥੇ ਤਾਂ ਕਰਦੇ ਹੀ ਕਰਦੇ ਆ ਰੈਗੂਲਰ ਸੇਵਾ। ਤਾਂ ਉਸ ਤੋਂ ਇਲਾਵਾ ਜਿਹੜੀ ਰਾਸ਼ਨ ਸੇਵਾ, ਉਹ ਜਿਹੜੇ ਆਪਣੇ ਪਰਿਵਾਰ ਬੰਨੇ ਹੋਏ ਨੇ, ਠੀਕ ਆ, ਜਿਹੜੇ ਵੀ ਬੈੱਡ 'ਤੇ ਨੇ, ਹੈ ਨਾ, ਨਹੀਂ ਕਮਾਉਂਦੇ ਹੈਗੇ, ਲੋੜਵੰਦ ਨੇ, ਉਹ ਕਿਸੇ ਵੀ ਜ਼ਰੂਰੀ ਵੀ ਉਹ ਸਿੱਖ ਨੇ ਜਾਂ ਕੋਈ ਵੀ ਕਿਸੇ ਵੀ ਧਰਮ ਦੇ, ਆਪਾਂ ਉਹ ਸਭ ਦੀ ਹੈਲਪ ਕਰਦੇ ਹਾਂ। ਉਹਦੇ ਵਿੱਚ ਜਾ ਕੇ ਘਰ ਘਰ ਆਪਾਂ ਰਾਸ਼ਨ ਦੀ ਸੇਵਾ ਆਪਣੀ ਰੋਜ਼ਾਨਾ ਚੱਲਦੀ ਹੈ।
ਸੁਣਿਆ ਤੁਸੀਂ, ਲਗਾਤਾਰ ਦਲ ਪੰਥ ਸੁਸਾਇਟੀ ਵੱਲੋਂ ਡਿਸਟ੍ਰਿਕਟ ਪਟਿਆਲੇ ਦੇ ਅੰਦਰ ਹੀ ਮੈਂ ਕਹੂੰਗਾ ਸੇਵਾਵਾਂ ਨੇ ਜਿਹੜੀਆਂ ਜਾਰੀ ਨੇ। ਔਰ ਵਿਸ਼ੇਸ਼ ਗੱਲ ਵੀਰ ਵੱਲੋਂ ਦੱਸੀ ਗਈ ਆ ਕਿ ਜਿਹੜੇ ਵੀ ਬੱਚੇ ਕਿਸੇ ਵੀ ਗੁਰੂ ਘਰ 'ਚ ਸੰਥਿਆ ਲੈਂਦੇ ਨੇ, ਚਾਹੇ ਦਸਤਾਰ ਦੀ ਸਿੱਖਿਆ ਲੈ ਰਹੇ ਨੇ, ਚਾਹੇ ਦਮਾਲੇ ਦੀ ਲੈ ਰਹੇ ਨੇ ਜਾਂ ਫਿਰ ਗੱਤਕਾ ਸਿੱਖਦੇ ਨੇ, ਉਹਨਾਂ ਵਿੱਚੋਂ ਜੇਕਰ ਕੋਈ ਲੋੜਵੰਦ ਪਰਿਵਾਰ ਦੇ ਬੱਚੇ ਨੇ ਤਾਂ ਉਹਨਾਂ ਦੀ ਮਦਦ ਵਾਸਤੇ ਸੰਸਥਾ ਜਿਹੜੀ ਹਰ ਟਾਈਮ ਤਿਆਰ ਹੈ। ਔਰ ਲੋੜਵੰਦਾਂ ਦੇ ਘਰਾਂ 'ਚ ਰਾਸ਼ਨ ਪਹੁੰਚਾਉਣ ਦਾ ਕੰਮ ਵੀ ਜਿਹੜਾ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਨੂੰ ਮੁੱਖ ਰੱਖਦਿਆਂ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਵਾਂਗ ਸੇਵਾਵਾਂ ਨੇ ਜਿਹੜੀਆਂ ਇਹਨਾਂ ਵੱਲੋਂ ਡਿਸਟ੍ਰਿਕਟ ਪੱਧਰ ਤੇ ਨਿਭਾਈਆਂ ਜਾਂਦੀਆਂ ਨੇ। ਔਰ ਵੀਰ ਵੱਲੋਂ ਆਪਣਾ ਨੰਬਰ ਵੀ ਵਿਸ਼ੇਸ਼ ਤੌਰ ਤੇ ਦਿੱਤਾ ਗਿਆ, ਜੇਕਰ ਕੋਈ ਲੋੜਵੰਦ ਪਰਿਵਾਰ ਕੋਈ ਮਦਦ ਲੈਣੀ ਚਾਹੁੰਦਾ ਜਾਂ ਉਹਦੇ ਆਲੇ ਦੁਆਲੇ ਕੋਈ ਇਹੋ ਜਿਹਾ ਪਰਿਵਾਰ ਹੈ ਜਿਹਨੂੰ ਮਦਦ ਦੀ ਲੋੜ ਹੈ, ਤਾਂ ਵੀਰ ਹੋਣਾਂ ਨਾਲ ਸੰਪਰਕ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।